ਕਸੂਕਿੱਦਾ ਦਾ ਮਾਮਲਾ ਆਇਆ ਸੰਗਰੂਰ ਦੇ ਵਿੱਚ ਕੈਨੀ ਵਾਰਡ ਦੇ ਵਿੱਚ ਅੱਜ ਸਾਰਾ 2:30 ਵਜੇ ਦੀ ਗੱਲ ਹੈ ਮੈਨੂੰ ਡਾਕਟਰ ਹਰਪੀਤ ਰੇਖੀ ਦਾ ਫੋਨ ਆਇਆ ਵੀ ਐਂ ਕਰਕੇ ਇੱਕ ਲੇਡੀ ਫਿਰ ਰਹੀ ਹੈ ਕੋਈ ਪਤਾ ਨਹੀਂ ਕੌਣ ਹੈ ਉਹ ਲੋਕਾਂ ਦੇ ਬੱਚੇ ਚੱਕ ਰਹੀ ਹੈ ਚੱਕ ਚੱਕ ਕੇ ਉਹਨਾਂ ਨੂੰ ਕਿਸੇ ਨੂੰ ਵਧਾਈ ਦੇ ਰਹੀ ਹੈ ਕਿਸੇ ਨੂੰ ਗੋਦੀ ਚੱਕ ਰਹੀ ਹੈ ਚੱਕ ਕੇ ਵਾਪਸ ਵੀ ਰੱਖ ਰਹੀ ਹੈ ਉਹ ਕਹਿੰਦੀ ਹੈ ਲੋਕਾਂ ਨੂੰ ਵੀ ਮੇਰੀ ਐਮਰਜੈਂਸੀ ਡਿਊਟੀ ਹੈ ਕਿਉਂ ਮਲਾਜਮ ਹੈ ਹਸਪਤਾਲ ਨਹੀਂ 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 ਕੁਝ ਨਹੀਂ ਹੈਗੀ ਨਾ ਹੀ ਉਹਨੂੰ ਕੋਈ ਜਾਂਦਾ ਉਹ ਤਾਂ ਧੋਖਾ ਦੇ ਰਹੀ ਹੈ ਲੋਕਾਂ ਨੂੰ ਵੀ ਮੈਂ ਮਲਾਜਮ ਆ ਮੈਂ ਤੇ ਵੀ ਬਧਾਈ ਦਿੰਦੀ ਆ ਤੁਹਾਨੂੰ ਤੁਹਾਨੂੰ ਵਧੀਆ ਹੋ ਗਿਆ ਮੈਂ ਇੱਥੇ ਦੀ ਮਲਾਜ ਨੂੰ ਫਿਰ ਕਿਸ ਤਰੀਕੇ ਨਾਲ ਉਸ ਤੇ ਸ਼ੱਕ ਪਿਆ ਤੇ ਉਹਨੂੰ ਫੜਿਆ ਗਿਆ ਸ਼ੱਕ ਲੋਕਾਂ ਨੂੰ ਵੀ ਪਿਆ ਵੀ ਇਹ ਕੌਣ ਹੈ ਕਿਸੇ ਦੇ ਬੱਚੇ ਚੱਕ ਰਹੀ ਹੈ ਇਹ ਠੀਕ ਹੈ ਕੀ ਲੋਕਾਂ ਨੇ ਦੇਖਿਆ ਇਹਨੂੰ ਕੱਲ ਪਰਸੋਂ ਵੀ ਪਰਸਤੇ ਵੀ ਕਿਸੇ ਦੇ ਹੱਥ ਪਾਇਆ ਨਹੀਂ ਉਹ ਫਿਰ ਲੋਕਾਂ ਨੂੰ ਇਹ ਸ਼ੱਕ ਪਿਆ ਵੀ ਇਹ ਕੌਣ ਹੈ ਕਿਵੇਂ ਆ ਉਹਨਾਂ ਨੇ ਸਾਡੇ ਸਟਾਫ ਨੂੰ ਦੱਸਿਆ ਸਿਸਟਰ ਸੀਗੀ ਜਿਹੜੀ ਡਾਕਟਰ ਹਰਪਿੰਦ ਸੀਗੀ ਉੱਥੇ ਉਹਨਾਂ ਨੇ ਮੈਨੂੰ ਕਿਹਾ ਫਿਰ ਮੈਂ ਉਹਨਾਂ ਗਿਆ ਵੀ ਪੁਲਿਸ ਬੁਲਾਓ ਅਸੀਂ ਨਾਲ ਦੇ ਨਾਲ ਸਾਡੇ ਜਿਹੜੇ ਹਸਪਤਾਲ ਚੌਕੀ ਬਣੀ ਹੋਈ ਹੈ ਪੁਲਿਸ ਬੁਲਾ ਲਈ ਨਾਲ ਲੋਕਾਂ ਦੇ ਇਤ ਉਹਨਾਂ ਨੇ ਤੇ ਲੋਕਾਂ ਦੀ ਹੈਲਪ ਨਾਲ ਪੁਲਿਸ ਲੈ ਗਈ ਉਹਨਾਂ ਨੂੰ ਜਦੋਂ ਲੇਡੀ ਨਾਲ ਤੁਹਾਡੇ ਵੱਲੋਂ ਗੱਲਬਾਤ ਕੀਤੀ ਗਈ ਉਹਦਾ ਕੀ ਕਹਿਣਾ ਸੀ ਨਹੀਂ ਸਾਡੇ ਵੱਲੋਂ ਨਹੀਂ ਗੱਲ ਵੇਸਦਾ ਫੜ ਲਈ ਉਹ ਲੋਕਾਂ ਦੇ ਸਪੋਰਟ ਨਾਲ ਨਾ ਸੀ ਬਿਠਾ ਲਈ ਫੜ ਕੇ ਪੁਲਿਸ ਆਈ ਫਿਰ ਉਹ ਪੁਲਿਸ ਲੈ ਗਈ ਉਹਨਾਂ ਤੇ ਜਿਹਨਾਂ ਦੇ ਬੱਚੇ ਤੁਸੀਂ ਕਹਿ ਰਹੇ ਹੋ ਚੱਕ ਰਹੀ ਸੀ ਰੱਖ ਰਹੀ ਸੀ ਉਹ ਪਰਿਵਾਰ ਦਾ ਕੀ ਉਹ ਗੰਦੇ ਨੇ ਵੀ ਸਾਡੀ ਇਹ ਸਾਨੂੰ ਸ਼ੱਕ ਹੈ ਜੀ ਚੋਰ ਕਰ ਚੋਰੀ ਕਰਨ ਆਈ ਸੀ ਬੱਚੇ ਪੁਲਿਸ ਨੂੰ ਪੁਲਿਸ ਨੂੰ ਬੁਲਾਇਆ ਗਿਆ ਤਾਂ ਕਿ ਕਿੱਦਾ ਅਧਿਕਾਰ ਹੈ ਰਹਿਣਾ ਹੈ ਪੁਲਿਸ ਮੁਸਾਰ ਸਾਡੀ ਇਹੀ ਹੁੰਦੀ ਹੈ ਜਦੋਂ ਕੋਈ ਸਾਡੇ ਵਾਰਡ ਚ ਰੌਲਾ ਪੈਂਦਾ ਜਾਂ ਕੋਈ ਮਿਸ ਬਿਹੇਵਰੀ ਹੁੰਦੀ ਹੈ ਕਿਸੇ ਡਾਕਟਰ ਨਾਲ ਜਾਂ ਸਟਾਫ ਨਾਲ ਅਸੀਂ ਪੁਲਿਸ ਨੂੰ ਫੋਨ ਕਰਦੇ ਹੁਣ ਤਾਂ ਸਾਡੀ ਸਿਹਤ ਮੰਤਰੀ ਜੀ ਦੇ ਹੁਕਮ ਅਨੁਸਾਰ ਸਾਡੀ ਇੱਥੇ ਚੌਕੀ ਬਣ ਗਈ ਹੈ ਅਸੀਂ ਉਹਨਾਂ ਨੂੰ ਫੋਨ ਕੀਤਾ ਨਾਲ ਦੇ ਨਾਲ ਪੁਲਿਸ ਆ ਗਈ ਨਾਲ ਉਹ ਰਿਡਰਿੰਜ ਰੁਕਾ ਭੇਜਤਾ ਤੇ ਅਗਦੀ ਕਾਰਵਾਈ ਜਿਹੜੀ ਹੈਗੀ ਹੈ ਪੁਲਿਸ ਕਰੂਗਾ ਬਸ ਅੱਗੇ ਵਾਸਤੇ ਕਿੱਦਾਂ ਦੀ ਸਾਵਧਾਨੀ ਵਰਤੀ ਜਾਊਗੀ ਜਿਵੇਂ ਹੁਣ ਕਲੇਡੀ ਆ ਗਈ ਲੋਕ ਸਾਵਧਾਨੀ ਅੱਜ ਹੀ ਅਸੀਂ ਇਹ ਕੀਤਾ ਡਿਸਾਈਡ ਵੀ ਜਦੋਂ ਸਾਡੀ ਸਿਸਟਰ ਜਾਂ ਡਾਕਟਰ ਡਿਊਟੀ ਤੇ ਆਉਂਦੇ ਨੇ ਉਹਨਾਂ ਨੂੰ ਮੈਂ ਇਨਸਟ੍ਰਕਸ਼ਨਾਂ ਦਿੱਤੀਆਂ ਨੇ ਵੀ ਆ ਕੇ ਸਾਰੇ ਸਟਾਫ ਨੂੰ ਇੱਕ ਵਾਰੀ ਕਹੋ ਵੀ ਮੈਂ ਡਿਊਟੀ ਤੇ ਹਾਂ। ਹੋਰ ਇਸ ਤੋਂ ਇਲਾਵਾ ਕੋਈ ਬੰਦਾ ਨਹੀਂ ਆਉਣਾ ਚਾਹੀਦਾ ਤੁਹਾਡੇ ਕੋਲ। ਜੇ ਕੋਈ ਕਹਿੰਦਾ ਵੀ ਮੈਂ ਸਿਸਟਰਾਂ ਜਾਂ ਮੈਂ ਹੋਆ ਜੀ ਮੈਂ ਕਲਾਸ 4 ਹਾਂ। ਉਹਨਾਂ ਦੀ ਕਿਸੇ ਦੀ ਗੱਲ ਨਹੀਂ ਸੁਣਨੀ ਸਾਡੇ ਧਿਆਨ ਚ ਲਿਆਉਣਾ ਮਾਮਲਾ। ਜਗਤਾਰ ਸਿੰਘ ਆ ਜੀ। ਪਿੰਡ ਕਿਹੜਾ ਹੈ ਜੀ? ਬੰਗਾਵਾਲੀ ਹੈ ਜੀ। ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਇੱਕ ਲੜੀ ਆਈ ਹੈ ਤੁਹਾਡੇ ਬਾਹਰ ਦੇ ਵਿੱਚ ਤੁਹਾਡੇ ਬੱਚੇ ਨੂੰ ਚੱਕਿਆ ਸੀ। ਹਾਂ ਜੀ। ਕੀ ਕੀ ਚੱਕ ਕੇ ਕੀ ਕਿਹਾ ਹਾਂ? ਬੱਚੇ ਨੂੰ ਇਹਦੇ ਚ ਚੱਕ ਕੇ ਜਦੋਂ ਲੈਣ ਤੁਰਨ ਲੱਗੇ ਜੀ ਘਰ ਦੇ ਬੈਠੇ ਸੀ ਉਹ ਕਹਿੰਦੇ ਹਾਂਜੀ ਉਹ ਕਹਿੰਦੇ ਵੀ ਤੁਸੀਂ ਕੀ ਲਗਦੇ ਹੋਗੇ ਉਹ ਕਹਿੰਦੇ ਯਾਰ ਸੱਡੇ ਬੱਚੇ ਵੀ ਅਸੀਂ ਜੋ ਵੀ ਹੈ ਜਦੋਂ ਉਹ ਕਹਿਣ ਲੱਗੇ ਵੀ ਤੁਸੀਂ ਕੇਅਰ ਨਹੀਂ ਕਰਦੇ ਜਦੋਂ ਕੇਅਰ ਕਰਨ ਲੱਗੇ ਇਹਨਾਂ ਨੂੰ ਚਾਕੇ ਤੁਰਨ ਲੱਗੀ ਜੀ ਵੀ ਰਿ ਰ ਕੋਈ ਰਿਸ਼ਤੇਦਾਰ ਨਹੀਂ ਉਹ ਉਵਾਰ ਆ ਰਹੇ ਨੇ ਵੀ ਸਾਨੂੰ ਕੀ ਪਤਾ ਕੌਣ ਹੈ ਜਦੋਂ ਇਹਨਾਂ ਨੇ ਵੜ ਕੇ ਦੇਖੀ ਉਹ ਨਾਲ ਨਾਲ ਕੁੜੀ ਨੂੰ ਲੈ ਕੇ ਤੁਰਨ ਲੱਗੀ ਉਹਨੇ ਫੜ ਲਈ ਜੀ ਇੱਥੇ ਨਾਲ ਦੇ ਨਾਲ ਉਧਰਲੇ ਰੂਮ ਚ ਗਈ ਉਹਨੇ ਪੁੱਛਿਆ ਨਹੀਂ ਵੀ ਤੂੰ ਕੌਣ ਹੈ ਭਾਈ ਕੀ ਕਰ ਰਹੀ ਹੈ ਪੁੱਛਿਆ ਜੀ ਸਾਨੂੰ ਕਹਿੰਦੇ ਵੀ ਅਸੀਂ ਨਰਸਾਂ ਹਾਂ ਕਹਿੰਦੇ ਵੀ ਸਾਡੀ ਹਿਮਾਚਲ ਦੇ ਵਿੱਚ ਉਹ 3 ਘੰਟੇ ਡਿਊਟੀ ਲਗਦੀ ਹੈਗੀ ਇੱਥੇ ਸਖੂਰ ਲੱਗੀ ਹੈ ਹਾਂਜੀ ਕਹਿੰਦੇ ਵੀ 3 ਘੰਟੇ ਇੱਥੇ ਡਿਊਟੀ ਲੱਗਦੀ ਹੈਗੀ ਜਦੋਂ ਅਸੀਂ ਆਖਾਂ ਤੁਹਾਡਾ ਆਈ ਕਾਰਡ ਹੋਊਗਾ ਕੁਝ ਵੀ ਆ ਤੁਹਾਡਾ ਦਿਖਾਓ ਤਾਂ ਅਸੀਂ ਫਿਰ ਜਦੋਂ ਅਸੀਂ ਸਟਾਫ ਰੂਮ ਵਿੱਚ ਗਏ ਵੀ ਛੋਟੇ ਹੋਰ ਵੀ ਨਰਸੇ ਵੀ ਕੋਈ ਵੀ ਛੋਟੀ ਦੋਤ ਤੋਂ ਇਲਾਵਾ ਕਹਿੰਦੇ ਨਾ ਅਸੀਂ ਸਾਡੀ ਦੋਵਾਂਗੇ ਜਦੋਂ ਫਿਰ ਉਧਰੋਂ ਪੁੱਛਿਆ ਕਿ ਵੀ ਤੀਜੀ ਨਰਸ ਉਹ ਫਿਰਦੀ ਆ ਜਦੋਂ ਇਹਨਾਂ ਨਰਸ ਨੇ ਆ ਕੇ ਪੁੱਛਿਆ ਵੀ ਕੌਣ ਫਿਰ ਉੱਥੇ ਨਾਲ ਇਹਨਾਂ ਰੋਲਾ ਪਿਆ ਜੀ ਹਾਂਜੀ ਫਿਰ ਫੜ ਲੈ ਜੀ ਹੁਣ ਉਹ ਹਸਪਤਾਲ ਦਾ ਥੇ ਸਿਟੀ ਦਿੱਤੀ ਹੋਈ ਹੈ ਥਾਣੇ ਚਾਣੇ ਚਾਣੇ ਚ ਪੜ ਕੇ ਲੈ ਹਾਂਜੀ ਕੀ ਚਾਹਦੇ ਹੋ ਤੁਸੀਂ ਕਿੰਦਾ ਦੀ ਕਾਰਵਾਈ ਹੋਣੀ ਚਾਹੀਦੀ ਉਹਨਾਂ ਨੂੰ ਜਾਂ ਕਿੰਦਾ ਦੀ ਸਾਵਧਾਨੀ ਹਸਪਤਾਲਾਂ ਵਿੱਚ ਵਰਤਣੀ ਚਾਹੀਦੀ ਸਾਵਧਾਨੀ ਇੱਥੇ ਨਾ ਕੋਈ ਸਕਿਉਰਿਟੀ ਹੈ ਜੀ ਨਾ ਕੋਈ ਇੱਥੇ ਪ੍ਰਬੰਧ ਹੈਗਾ ਨਾ ਵੀ ਇੱਥੇ ਸਹੀ ਤਰ੍ਹਾਂ ਮੈਡੀਸਨ ਮਿਲਦੀ ਹੈਗੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਅੱਗੇ ਤੋਂ ਇਹੋ ਜਿਹੀ ਘਟਨਾ ਦੁਬਾਰਾ ਨਾ ਵਾਪਰੇ ਇਹੋ ਜਿਹੀ ਘਟਨਾ ਨਾ ਵਾਪਰੇ ਇਸ ਵੱਤ ਵਾਸ ਉਹਨੂੰ ਸਜ਼ਾ ਮਿਲੇ ਵੱਤ ਵਾਸ ਇਹਨੂੰ ਸਟ੍ਰਾਈਕ ਮਿਲੇ ਇੱਥੇ ਸਾਰਾ ਕੁਝ ਹੋਵੇ ਜੀ ਵਿਵਾਦ ਤੋਂ ਬਾਅਦ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਮੇਰੇ ਨਾਲ ਇਹ ਹਰਕਤ ਹੋਈ ਹੈ ਵੀ ਕੱਲ ਨੂੰ ਕਿਸੇ ਨਾਲ ਵੀ ਹੋ ਸਕਦੀ ਹੈ ਜੀ। ਵੀ ਇੱਥੇ ਵੱਤੋ ਵੱਦ ਸਕਿਉਰਿਟੀ ਹੋਵੇ। ਪੁਲਿਸ ਨੇ ਉਹਨੂੰ ਆਈਏ ਤੁਹਾਡੇ ਨਾਲ ਕੁਝ ਪੁੱਛਿਆ ਤੁਹਾਡੇ ਤੋਂ। ਪੁਲਿਸ ਨੇ ਤੁਹਾਡੇ ਦੇ ਰੂਮਾਨ ਲੇਤਾ ਨਹੀਂ ਉੱਥੇ ਜਾ ਕੇ ਬਿਆਨ ਹੋਏ ਨੇ ਜੀ ਹੁਣ ਸਾਡੇ। ਉਹਨੇ ਕੀ ਤੁਹਾਡੇ ਕੋਲ ਕੀ ਚਾਹੀਆ ਗਿਆ? ਸਾਡੇ ਵੱਲੋਂ ਇਹੀ ਤੇ ਵੀ ਵੱਤੋ ਵੱਦ ਨੂੰ ਸਖਤ ਸਾਲਾ ਸਜ਼ਾ ਹੋਵੇ। 2.5 ਦੁੱਧ ਦੁੱਧ ਪਾਣੀ ਦਾ ਬਣੀ ਇਨਕੁਵਰੀ ਪੂਰੀ ਹੋਵੇ। ਜਸਵੀਰ ਕਹਿੰਦਾ ਕਿਹੜਾ ਪਿੰਡ ਹੈ? ਇੰਨਾ ਸਾਡਾ ਚੁੱਕਤਾ ਜੀ ਮਰੇ ਰਿਪੋਰਟ ਚਾਹੁੰਦੇ ਉਹ ਜਿਹੜੀ ਲੱਗੀ ਚੁਟ ਗਈਆਂ ਜਬਜਾਉਣ ਲੱਗੀ ਕਹਿੰਦੀ ਮੈਨੂੰ ਉਹ ਵਧਾਈਆਂ ਦੇ ਦੇ ਅਸੀਂ ਆਖਿਆ ਵੀ ਕੋਈ ਨਾ ਦੇ ਦਾਂ ਕਹਿੰਦੀ ਮੇਰੇ ਕੰਮ ਕਰ ਦੇ ਹਾਂਜੀ ਹਾਂ ਫਿਰ ਫੇਰ ਆ ਕੇ ਫੇਰ ਆ ਗਈ ਦੋ ਵਾਰੀ ਫਿਰ ਮੁੰਡੇ ਨੇ 50 ਰੁਪਏ ਦੇਤੇ ਫਿਰ ਇੱਧਰ ਗਹਾਂ ਲਾਉਂਦੇ ਹੋਰ ਕੀ ਗੱਲ ਬਾਤ ਹੋ ਰਹੀ ਹੈ ਉਹ ਉਧਰ ਫਿਰ ਉਧਰ ਕਰੀਆ ਕਰਵਾ ਤੋ ਦੂਜੇ ਪਾਸੇ ਈ ਨਾ ਸੁਮਿੱਤ ਕਿਦੋਂ ਤੋਂ ਇਹ ਕੰਮ ਕਰ ਰਿਆ ਰਹੇ ਹਨ ਹੈ ਉਹ ਕਿੱਥੋਂ ਦੇ ਬੱਚੇ ਨਹੀਂ ਵੀਰ ਜੀ ਕਿੱਥੋਂ ਦੇ ਰਹਣ ਵਾਲੇ ਨੇ ਲਧਿਆਣੇ ਦੇ ਰਹਣ ਹੋਣੀ ਇਹਦੇ ਸੰਗਰੂਰ ਕੀ ਕਰਨਾ ਇਹਦੇ ਕਰ ਕਿੰਨੇ ਬੱਚੇ ਚੱਕੇ ਨੇ ਨਹੀਂ ਵੀਰ ਜੀ ਹੈ ਸੰਗਰੂਰ ਗੇ ਹੱਥ ਫੜਿਆ ਗਿਆ ਤੇ ਕਿੰਨੇ ਬੱਚੇ ਚੱਕੇ ਰਹਿੰਦਾ ਨਹੀਂ ਵੀਰ ਤੇ ਫਿਰ ਸੰਗਰੂਰ ਹੱਤਾਲ ਕੀ ਕਰਨਾ ਇਹਦੀ ਤਦ ਤੱਕ ਕੰਮ ਕਰ ਰਹੇ ਨੇ ਨਹੀਂ ਬੀਤ ਜੀ ਹਾਂ ਇਹ ਹਸਤਾ ਫਿਰ ਕੀ ਕਰਨਾ ਇੱਥੇ ਕਿਤਨੀ ਆਉਂਦੀ ਬੀਤ ਜੀ ਆਈ ਕੀ ਕਰ ਰਹੀ ਬੱਚਾ ਚੱਕਣਾ ਨਹੀਂ ਬੀਤ ਜੀ ਫਿਰ ਕੀ ਕਰਨਾ ਇੱਥੇ ਹਸਤਾ ਕਿੰਨੇ ਬੱਚੇ ਚੱਕੇ ਨੇ ਹੁਣ ਪੁਲਿਸ ਕਹਿ ਰਹੀ ਦੋ ਬੱਚੇ ਤੁਸੀਂ ਚੱਕੇ ਨੇ ਮੰਨ ਗਏ ਮੌਕੇ ਤੇ ਫੜਾ ਗਏ ਤੁਸੀਂ ਕਿਉਂ ਇਹ ਤਾਂ ਪਹਿਲਾ ਕਿੰਨੇ ਬੱਚੇ ਚੱਕੇ ਨੇ ਇਹ ਪਹਿਲੀ ਵਾਰ ਚੱਕ ਰਹੀ ਸੀ ਨਹੀਂ ਬੀਤ ਜੀ ਹਾਂ ਕਿ ਤੁਮ ਜਿਹੜੀ ਕੱਲ ਲੇਡੀ ਫੜੀ ਗਈ ਹੈ ਜੀ ਕਿਸ ਤਰ੍ਹਾਂ ਮਾਮਲਾ ਦਰਜ ਕੀਤਾ ਗਿਆ ਕੀ ਬਰਾਮ ਇਹ ਕੱਲ ਜਿਹੜੀ ਲੇਡੀ ਜੀ ਫੜੀ ਗਈ ਹੈ ਇਹ ਬੱਚਾ ਵਾਰਡ ਹੈ ਸਿਵਲ ਹਸਪਤਲ ਸਰਵਰ ਉੱਤੇ ਉੱਥੇ ਚਲੀ ਗਈ ਸੀ ਉਥੋਂ ਪਬਲਿਕ ਜਿਹੜੇ ਨੁਕਸਕ ਹੋਇਆ ਵੀ ਇਹ ਆਪਣੇ ਆਪ ਨੂੰ ਉਹਨੇ ਦੱਸਿਆ ਮਤਾ ਕੋਈ ਨਰਸ ਦਾ ਸਰੀ ਸੀ ਤੇ ਇੱਕ ਹਰਪਾਲ ਸਿੰਘ ਪੁੱਤਰ ਸੋਹਣ ਸਿੰਘ ਤਰੰਜੀ ਖੇੜੇ ਦਾ 23 ਤਰੀਕ ਨੂੰ ਇਹਨਾਂ ਦੇ ਬੇਟੀ ਪੈਦਾ ਹੋਈ ਸੀ ਤੇ ਉਸ ਬੈਡ ਤੇ ਚਲੀ ਗਈ ਉਸ ਬੈਡ ਤੇ ਉਹ ਬੱਚੀ ਨੂੰ ਚੁੱਕ ਕੇ ਘਰ ਲੱਗੀ ਮੈਂ ਇਹਨੂੰ ਚੈੱਕ ਅਪ ਕਰਨਾ ਤੇ ਚੈੱਕ ਅਪ ਦੇ ਬਹਾਨੇ ਉਹ ਨੂੰ ਦੂਸਰੇ ਵਾਰਡ ਵਿੱਚ ਲੈ ਕੇ ਚਲੇ ਗਈ ਤਾਂ ਉਸ ਬੰਦੇ ਨੇ ਜਦੋਂ ਪੁੱਛਿਆ ਜਾ ਕੇ ਉਥੇ ਡਿਊਟੀ ਸਟਾਫ ਨੂੰ ਡਿਊਟੀ ਸਟਾਫ ਨੇ ਕਿਹਾ ਵੀ ਸਾਡੇ ਕੋਲ ਇਹੋ ਜਾਂ ਕੋਈ ਸਟਾਫ ਦੇ ਮੈਂਬਰ ਨਹੀਂ ਨਾ ਹੀ ਸਾਡੇ ਨਾਲ ਕੋਈ ਸੰਬੰਧ ਹੈ ਅੱਜ ਦੂਸਰੀ ਵਾਰਡ ਦੇ ਵਿੱਚ ਜਾ ਕੇ ਦੇਖਿਆ ਤਾਂ ਉਹਨੇ ਇੱਕ ਬੱਚਾ ਉਹਦੇ ਲਿਖਾਉਣ ਮੁਤਾਬਿਕ ਇੱਕ ਹੋਰ ਬੱਚਾ ਚੁੱਕਿਆ ਸੀ ਤੇ ਉਹਨੇ ਗੱਲਬਾਤ ਕੀਤੀ ਗੱਲਬਾਤ ਤੋਂ ਸ਼ੱਕ ਹੋਇਆ ਤੇ ਸ਼ੱਕ ਦਰਾਂ ਉਹਨਾਂ ਨੇ ਉਹਨੂੰ ਫੜ ਲਿਆ ਲੇਡੀ ਜੀ ਨੂੰ ਤੇ ਫੜ ਕੇ ਸਾਡੇ ਥਾਣੇ ਸਿਟੀ ਲੈ ਆਏ ਸਿਟੀ ਅਸੀਂ ਉਹਨੇ ਬਿਆਨ ਮੁਤਾਬਿਕ ਉਹਦੇ ਖਿਲਾਫ ਮੁਕਤਵਾਂ ਦਰਜ ਕਰ ਲਿਆ ਇੱਕ ਤਰੀਕੇ ਨਾਲ ਬੱਚੇ ਉਹਨਾਂ ਨੇ ਮੌਕੇ ਤੇ ਹੀ ਆਪਣੇ ਸਵਾਲ ਲੈ ਸੀਗੇ ਇਸ ਸੰਬੰਧੀ ਐਸਐਮਓ ਸਾਹਿਬ ਵੱਲੋਂ ਸਾਨੂੰ ਕਿਰਪਾ ਆਇਆ ਸੀਗਾ ਜਿਸ ਸੰਬੰਧੀ ਮਕਦਮਾ ਨੰਬਰ 108 ਨਿਤੀ 25 525 ਅੰਡਰ ਸੈਕਸ਼ਨ 172 ਤਹਿਤ ਅਸੀਂ ਮਕਦਮਾ ਦਰਜ ਕਰ ਲਿਆ। ਬਾਕੀ ਕੁਝ ਕੁਛ ਜਾਰੀ ਹੈ ਕੁਝ ਕੁਛ ਤੋਂ ਜੋ ਵੀ ਕੁਝ ਸਮਝ ਆ ਗਿਆ ਜੀ ਕਿੱਥੋਂ ਦੀ ਰਹਿਣ ਵਾਲੀ ਸੀ ਤੇ ਹਸਪਤਾਲ ਕੀ ਕਰਦੇ ਇਹ ਚੱਕਣ ਆਈ ਸੀ ਇਹ ਲੁਧਿਆਣੇ ਦੀ ਰਹਿਣ ਵਾਲੀ ਹੈ ਤੇ ਇਹਦੇ ਪਰਿਵਾਰ ਨਾਲ ਵੀ ਸਾਡਾ ਰਾਹ ਸੰਪਰਕ ਹੋ ਗਿਆ। ਇਹ ਪਰਿਵਾਰ ਵੀ ਪਹੁੰਚ ਜੂਗਾ। ਜੋ ਵੀ ਅਗਲੀ ਤਰਤੀਸ਼ ਦਰਾਨੇ ਕੋਲ ਗੱਲਬਾਤ ਸਾਹਮਣੇ ਆਉਗੀ ਅਗਲੀ ਕਾਰਵਾਈ ਉਸ ਮੁਤਾਬਕ ਹੈ ਜਦੋਂ ਜੇ ਪ੍ਰੀਵੀਅਸ ਰਿਪੋਰਟ ਦੀ ਗੱਲ ਕੀਤੀ ਜਾਵੇ ਕਿਸ ਤਰ੍ਹਾਂ ਦਾ ਰਿਪੋਰਟ ਹੈ ਜੀ ਇਹਦੇ ਪਛਾਈ ਦੀ ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਪ੍ਰੀਵੀਅਸ ਰਿਕਾਰਡ ਬਾਰੇ ਹਜੇ ਤੱਕ ਤਾਂ ਨਹੀਂ ਫਿਲਹਾਲ ਕੋਈ ਗੱਲ ਆਈ ਤੇ ਪਰ ਅਸੀਂ ਉਹ ਸਾਰਾ ਕੁਝ ਦਰਾਨੇ ਤਰਤੀਸ਼ ਵਿਚਾਰਾਂਗੇ ਜੋ ਵੀ ਜੋ ਹੋਊਗਾ ਉਹ ਤਰਤੀਸ਼ ਤੇ ਦਰਾਨੇ ਕੋਤਰ ਇਹ ਦੋ ਬੱਚੇ ਜਿਹੜੇ ਬਗਰਾਮ ਹੋਏ ਨੇ ਉਹਨਾਂ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੈ ਕਿ ਉਹਨਾਂ ਨੂੰ ਕਿਉਂ ਚੱਕਿਆ ਸੀ ਕਿਉਂ ਦੂਸਰੇ ਵਾਰਡ ਦੇ ਵਿੱਚ ਸ਼ਿਫਟ ਕੀਤਾ ਗਿਆ ਸੀ ਇਹਦੇ ਬਾਰੇ ਦੇਖੋ ਇਹ ਹਜੇ ਸਾਰੀ ਰਾਤ ਲੇਟ ਸੀਗਾ ਕੁਝ ਕਿਛ ਕਰਾਂਗੇ ਥੋੜਾ ਲਈ ਕੁਝ ਕਿਛ ਤਰ੍ਹਾਂ ਜੋ ਵੀ ਗੱਲ ਸਾਹਮਣੇ ਆਉਗੀ ਫਿਰ ਬਾਅਦ ਵਿੱਚ ਦੱਸ ਦਵਾਂਗੇ